ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ।
ਮੈਂ ਵੀ ਠੀਕ ਹਾਂ।
ਉਹ ਤੇ ਪਤਾ ਹੀ ਤੇਰਾ ਲੱਭਣ ਹੀ ਡਿਆ ਵਾ, ਖੁਸ਼ ਬੜੀ ਤੂੰ ਅੱਜ।
ਹਾਂਜੀ,
ਤੇ ਅੱਜ ਬਾਰਿਸ਼ ਅੱਜ ਫੇਰ ਹੋ ਰਹੀ ਹੈ, ਵੇਖੋ ਮੀਂਹ ਪੈ ਰਿਹਾ ਵਾ। ਨੌ ਵਜੇ ਦਾ ਸ਼ੁਰੂ ਹੋਇਆ ਸੀ ਤੇ ਬਾਰਾਂ ਵੱਜ ਗਏ ਆ, ਲਗਾਤਾਰ ਥੋੜਾ ਥੋੜਾ ਪਈ ਜਾਣ ਡਿਆ ਵਾ। ਮੌਸਮ ਹੁਣ ਨਾਲ ਦੀ ਨਾਲ ਜਿਹੜੇ ਆ ਉਹ ਚੇਂਜ ਹੋਈ ਜਾ ਰਿਹਾ ਵਾ। ਤੇ ਅੱਜ ਸਿਲੈਕਟ ਕਰ ਰਹੀ ਹੈ ਇਹ ਵੀ ਬੁਟੀਕ ਤੋਂ, ਇਹਨਾਂ ਦੀ ਆ ਜਿਹੜੀ ਕਵਲ ਭਾਜੀ ਹੁਣੀ, ਵਿੱਕੀ ਭਾਜੀ ਉਹਨਾਂ ਦੀ ਬੁਟੀਕ ਜਿਹੜੀ, ਉਹ ਤੋਂ ਜਿਹੜਾ ਵਾ ਸੂਟ ਸਿਲੈਕਟ ਕਰਦੇ ਆ ਤੇ ਖਰੀਦਦੇ
ਤਾਂ ਹੀ ਤਾਂ ਮੈਂ ਖੁਸ਼ ਹਾਂ, ਤਾਂ ਹੀ ਤਾਂ ਮੈਂ ਖੁਸ਼ ਹਾਂ ਅੱਜ ਵੀ ਮੈਨੂੰ ਆਂਦੇ ਵੀ ਤੈਨੂੰ ਸੂਟ ਲੈ ਕੇ ਦੇਣਾ ਵਾ ਤੇ ਉਹ ਆਰਡਰ ਕਰਦੇ ਆ।
ਖਰੀਦਦੇ ਆ।
ਤੇ ਮੈਂ ਅੱਜ ਮੇਰੀ ਖੁਸ਼ੀ ਦਾ ਟਿਕਾਣਾ ਹੈ ਨਹੀਂ ਆ, ਤੇ ਇਸ ਕਰਕੇ ਟਿਕਾਣਾ ਹੈ ਨਹੀਂ।
ਟਿਕਾਣਾ ਹੈ ਨਹੀਂ ਹੈ।
ਅੱਜ ਮੌਸਮ ਵੀ ਬੜਾ ਸੋਹਣਾ। ਚਲੋ ਤੁਸੀਂ ਮੈਨੂੰ ਸੂਟ ਲੈ ਕੇ ਦਿਓ, ਫਿਰ ਮੈਂ ਤੁਹਾਨੂੰ ਕੋਈ ਵਧੀਆ ਜਿਹਾ ਬਣਾ ਕੇ ਖਵਾ ਲਾਂਗੀ, ਹਨਾ।
ਹਾਂ, ਇਹ ਵੀ ਗੱਲ ਠੀਕ ਆ, ਉਹ ਵੀ ਫਿਰ ਦਿਖਾਵਾਂਗੇ ਵੀ ਕੀ ਬਣਾਇਆ ਭਲਾ ਤੂੰ, ਕਿ ਝੂਠਾ ਲਾਰਾ ਹੀ ਲਾਤਾ ਵਾ।
ਹਾਂ, ਨਹੀਂ ਨਹੀਂ, ਬਣਾਵਾਂਗੇ।
ਤੇ ਆਜੋ ਦੇਖਦੇ ਆ ਵੀ ਕਿਵੇਂ ਆਰਡਰ ਕਰਨਾ ਵਾ ਨਾ, ਕਿਵੇਂ ਦਾ ਸਾਰਾ ਉੱਥੇ ਸਿਸਟਮ ਹੈਗਾ ਵਾ, ਕਿਵੇਂ ਦਾ। ਕਿਦਾਂ ਆਵਾਜ਼ ਆਉਂਦੀ ਨਾ ਬੱਦਲ ਦੀ, ਬੱਦਲ ਗੱਜਣ ਦੀ ਆਵਾਜ਼ ਆਉਂਦੀ ਬਹੁਤ। ਕਿਵੇਂ ਦਾ ਸਾਰਾ ਸਿਸਟਮ ਹੈਗਾ ਵਾ, ਕਿਵੇਂ ਦਾ ਇੰਟਰਫੇਸ ਆ ਉਹ ਐਪ ਦਾ, ਤੇ ਕਿਵੇਂ ਕਿਵੇਂ ਤੁਸੀਂ ਆਰਡਰ ਕਰਨਾ ਵਾ, ਸਾਰਾ ਕੁਝ ਤੁਹਾਨੂੰ ਦਿਖਾ ਦੇ ਆ। ਆਹ ਹੈਗੀ ਆ ਜੀ ਇਹਨਾਂ ਦੀ ਐਪ ਤੇ ਫੋਟੋਆਂ ਲੱਗੀਆਂ ਵਾ ਦੋਨਾਂ ਦੀਆਂ। ਵਾਹ, ਕੀ ਬਾਤ ਹੈ। ਪਹਿਲਾਂ ਤਾਂ ਰੋਕ ਕੇ ਫੋਟੋਆਂ ਦੇਖਦੇ ਆ ਨਾ ਮੈਡਮਾਂ ਦੀ, ਦੋਨੋਂ ਮੈਡਮਾਂ ਦਾ ਪੂਰਾ ਟੌਰ ਹੈ।
ਨਾ ਮੈਡਮ ਨੇ।
ਚੱਲ ਤਿੰਨ ਤਿੰਨ ਫੋਟੋਆਂ ਲੱਗੀਆਂ ਨਾ ਤਿੰਨਾਂ ਦੋਨਾਂ ਦੀਆਂ।
ਹਾਂ,
ਹੁਣ ਦੇਖੀਏ ਸੂਟ ਕੋ ਪਸੰਦ ਆਉਂਦਾ ਕਿਹੜਾ ਉਹਨੂੰ। ਸਾਈਜ਼ ਦੇ ਵਿੱਚ ਆ ਸੂਟ ਨਾ,
ਇਹ ਆ ਕਿੱਡਾ ਸੋਹਣਾ।
ਆ ਵੀ ਵਧੀਆ ਹਨਾ,
ਹੂੰ,
ਸ਼ਿਫੋਨ ਦਾ
ਬਲੈਕ ਗੋਲਡਨ ਮੇਰੇ ਕੋਲ ਅੱਗੇ ਵੀ ਹੈਗਾ ਇੱਕ।
ਹੈਗਾ ਏ।
ਹੂੰ,
ਫਿਰ ਹੋਰ ਦੇਖ ਲੈਂਦੇ ਆ ਕੋਈ। ਲੈਣਾ ਬਲੈਕ ਹੀ ਆ ਨਾ, ਬਲੈਕ ਹੀ ਲੈਂਦੇ ਆ।
ਬਲੈਕ ਤੇ ਵੈਸੇ ਹੈਗਾ। ਆਹ ਕਿੱਡਾ ਸੋਹਣਾ ਹੋਇਆ ਕੱਢੋ ਭਲਾ।
ਇਹ ਹੈ ਵੀ ਪਹਿਲੇ ਨੰਬਰ ਤੇ।
ਇਹ 'ਚ ਬਲੈਕ ਘੱਟ ਆ, ਹਾਂ ਗ੍ਰੇ ਫਿਰ ਹਨਾ, ਵਾਈਟ ਬਣੀ ਆ ਗ੍ਰੇ ਕਲਰਾਂ ਨਾਲ। ਆਹ ਦੁਪੱਟਾ ਹੋਣਾ ਮੇਰੇ ਖਿਆਲ।
ਕਾਲਾ
ਨਹੀਂ, ਇਹ ਕਾਲੀ ਭਾਵੇਂ ਸਲਵਾਰ ਹੋਏ ਜਾਂ ਤੇ ਭਾਵੇਂ ਆਹ ਦੁਪੱਟਾ ਹੋਏ।
ਕਿਵੇਂ ਦਾ ਹੈ? ਦੇਖੀਏ
ਸੋਹਣਾ। ਹੋਰ ਕੋਈ ਵੇਖ ਲਓ ਪਹਿਲਾਂ ਕੋਈ ਨਹੀਂ।
ਆਹ ਕਲਰ ਕਿਹੜਾ?
ਰੈੱਡ ਕਲਰ ਦੇ ਨਾਲ ਇਹ ਪਤਾ ਨਹੀਂ ਕੀ ਰੰਗ ਹੋਊਗਾ।
ਸ਼ਿਫੋਨ ਦਾ, ਇਹ ਵੀ ਸ਼ਿਫੋਨ ਦਾ,
ਕਈ ਰੰਗ ਇਹੋ ਜਿਹੇ ਹੁੰਦੇ ਵੀ ਹੁਣ ਹਨਾ, ਨਾਵਾਂ ਦਾ ਨਹੀਂ ਪਤਾ ਲੱਗਦਾ ਵੀ ਇਹਨੂੰ ਕਿਹੜਾ ਕਲਰ ਆਂਦੇ ਹੋਣਗੇ।
Cotton machine work.
ਹੋਰ ਕੋਈ ਕੱਢੋ।
ਵਾਓ, ਆਹ ਕਿੰਨਾ ਸੋਹਣਾ, silk stuff, hand print, hand paint and hand work.
Cotton silk.
ਇਦਾਂ ਵੀ ਜਿਹੜਾ ਵੀ ਪਸੰਦ ਆਉਂਦਾ ਵਾ ਇਦਾਂ ਦੇਖ ਲੈਣਾ ਵਾ। ਜੇ ਤਾਂ ਲੈਣਾ ਤਾਂ ਆਪਾਂ ਬਲੈਕ ਚ ਵਾ ਹਨਾ।
ਮੈਨੂੰ ਉਹ ਪਸੰਦ ਲੱਗਾ ਵੈਸੇ ਬਲੈਕ ਵਿੱਚ ਤੇ ਸੂਟ ਮੇਰੇ ਬੜੇ ਆ, ਪਰ ਮਨ ਨੂੰ ਜਿਹੜਾ ਕਿ ਨਹੀਂ ਉਹ ਚੰਗਾ ਲੱਗਾ।
ਇੱਕ ਆਹ ਵਾ,
ਹਾਂ ਨਹੀਂ, ਆਹ ਚੰਗਾ ਲੱਗਾ ਮਨ ਨੂੰ।
ਇੱਕ ਆਹ ਬਲੈਕ ਆ। ਇਹ ਨਹੀਂ, ਪਹਿਲੇ ਵਾਲਾ, ਪਹਿਲੇ ਵਾਲਾ
ਹਾਂ, ਤੁਹਾਨੂੰ ਵੀ ਇਹ ਲੱਗਾ?
ਮੈਂ ਵੀ ਉਹਨਾਂ ਨਾਲ ਹੈਵੀ ਪਹਿਲੇ ਨੰਬਰ ਤੇ ਖਰੀਦੀ, ਇਹ ਖਰੀਦ ਲਈ ਮੈਂ।
ਹਾਂ, ਉਹ ਜ਼ਿਆਦਾ ਬਲੈਕ ਆ ਨਾ, ਤੇ ਬਲੈਕ ਫਿਰ ਅੱਗੇ ਵੀ ਹੈਗੇ ਕਿੰਨੇ, ਤੇ ਆਹ ਥੋੜਾ ਨਾ ਇਹਦੇ ਵਿੱਚ ਕੱਪੜੇ ਦੇ ਹੋਰ ਵਾ ਕਲਰ ਵਿੱਚ ਗ੍ਰੇ ਜਿਹਾ ਪੈ ਜਾਂਦਾ ਨਾਲ।
ਹੂੰ ਇਹਨੂੰ ਵੇਖਦੇ ਹਾਂ ਭਲਾ ਕੀ ਕਹਿੰਦੇ ਆ। ਸਲਵਾਰ ਸੂਟ ਅਨਸਟਿਚ, ਬਿਨਾਂ ਸਿਲਾਈ ਤੋਂ ਨਾ, ਸੀ ਤੋਂ ਆਪੇ ਲੈਣਾ ਤੇ ਆਪਾਂ ਅਨਸਟਿਚ ਲੈਣਾ, ਸੀ ਇਹਨੇ ਆਪ ਹੀ ਲੈਣਾ।
ਹਾਂ, ਆਪੇ ਸੀ।
ਤੇ ਇੱਥੇ ਇੱਕ ਵਾਰੀ ਭਰਨਾ ਪੈਣਾ ਜ਼ੀਰੋ ਜ਼ੀਰੋ ਤੇ ਨਾਮ ਆਪਣਾ ਭਰਤਾ, ਸੇਵ ਕਾਰਟ ਤੇ ਪ੍ਰੋਡਕਟ ਹੋ ਗਿਆ ਜੀ ਸੇਵ। ਸੰਤਾਲੀ, ਪ੍ਰੋਸੀਡ ਟੂ ਚੈੱਕ ਆਊਟ। ਇਹਦਾ ਐਡਰੈਸ ਭਰ ਲੈਣਾ ਤੇ ਬਸ ਪਲੇਸ ਆਰਡਰ ਤੇ ਜਾ ਕੇ ਆਰਡਰ ਪਲੇਸ ਕਰ ਦੇਣਾ। ਮੈਂ ਕਰਾਂਗਾ ਪੇਟੀਐਮ। ਤੇ ਇਹਦਾ ਸੂਟ ਗਿਆ ਜੇ ਬਣ, ਮਤਲਬ ਕਿ ਸਿਲੈਕਟ ਹੋ ਗਿਆ, ਸਾਰਾ ਕੁਝ ਹੋ ਗਿਆ, ਆਰਡਰ ਵੀ ਹੋ ਗਿਆ, ਹੁਣ ਆ ਜਾਣਾ ਵਾ ਘਰ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਦਾ ਵਾ। ਤੇ ਨਹੀਂ, ਵੇਖਣ ਨੂੰ ਵਧੀਆ ਲੱਗਣਾ, ਉਦਾਂ ਵੀ ਵਧੀਆ ਵਾ, ਵਧੀਆ ਆਊਗਾ।
ਵਿੱਚ ਵੇਖਣ ਨੂੰ ਤਾਂ ਬਹੁਤ ਵਧੀਆ ਲੱਗਣ ਡਿਆ। ਹਾਂ, ਉਦਾਂ ਵੀ ਵਧੀਆ ਵਾ।
ਤੇ ਦੇਖਦੇ ਆ ਜਦੋਂ ਆਉਂਦਾ ਵਾ, ਫਿਰ ਵਿੱਚ ਕਲਿੱਪ ਐਡ ਕਰਾਂਗੇ। ਤੇ ਖੁਸ਼ ਮੈਡਮ ਜੀ? ਖੁਸ਼ ਹੋ ਗਈ, ਸ਼ੁਕਰ ਹੈ। ਤੇ ਬਲੈਕ ਸੂਟ ਪਸੰਦ ਆਇਆ, ਵਧੀਆ।
ਮੈਂ ਤਾਂ ਪਹਿਲਾਂ ਵੀ ਖੁਸ਼ ਹਾਂ।
ਨਹੀਂ, ਸੂਟ ਆਇਆ ਨਾ ਥੋੜਾ ਜ਼ਿਆਦਾ ਹੋ ਗਈ ਹੈ।
ਆਹੋ, ਜਨਾਨੀਆਂ ਨੇ ਸੂਟਾਂ ਦਾ ਹੀ ਤਾਂ ਹੁੰਦਾ ਵਾ।
ਤੇ ਚੱਲ ਬਣਾ ਫਿਰ ਹੁਣ ਤੂੰ ਚਾਹ, ਚਾਹ ਪੀਨੇ ਆ ਤੇ ਬਿਸਕੁਟ ਨਾਲ।
ਹਾਂਜੀ, ਕੱਲੀ ਚਾਹ।
ਹਾਂ, ਦੇਖਦੇ ਆ।
ਹਾਂਜੀ, ਸੂਟ ਆਏਗਾ ਤੇ ਫਿਰ ਤੁਹਾਨੂੰ ਦੱਸਾਂਗੇ ਸੂਟ ਕਿਵੇਂ ਦਾ ਵਾ।
ਹੂੰ
ਸੀਨਾ ਤੇ ਵੈਸੇ ਮੈਂ ਹਾਲੇ ਹੈ ਨਹੀਂ ਆ, ਵੇਖਾਂਗੇ ਟਾਈਮ ਲੱਗੇਗਾ ਸੀ ਲਾਂਗੇ, ਨਹੀਂ ਤੇ ਫਿਰ ਬਾਅਦ ਚ ਸੀ ਲਾਂਗੇ, ਪਰ ਉਦਾਂ ਤੁਹਾਨੂੰ ਦੱਸ ਦਾਂਗੇ ਸੂਟ।
ਅਗਲਾ ਕਲਿੱਪ ਐਡ ਕਰਦੇ ਆ ਜਦੋਂ ਆਉਂਦਾ ਸੂਟ। ਆ ਹੀ ਗਿਆ।
ਮੇਰਾ ਪਾਰਸਲ ਆ ਗਿਆ। ਉਹੀ ਹੈ ਨਾ?
ਤੇਰਾ ਹੀ ਭਰਾਵਾ, ਮੈਂ ਕਦੋਂ ਕਿਹਾ ਮੇਰਾ ਵਾ?
ਉਹੀ ਹੈ ਨਾ?
ਇਹੋ ਹੀ ਆ।
ਚਲੋ ਵਧੀਆ। ਕਿੰਨੇ ਚਿਰ ਦੀ ਵੇਟ ਸੀ?
ਸਰਦਾਰੀ ਪਹਿਰਾਵਾ।
ਮੈਂ ਕਿਹਾ ਕਿੰਨੇ ਚਿਰ ਦੀ ਵੇਟ ਹੀ ਹੋ ਗਿਆ, ਹਫਤਾ ਕੋ ਲੱਗ ਗਿਆ ਕਿ ਨਹੀਂ?
ਨਹੀਂ, ਥੋੜੇ ਦਿਨ ਹੀ ਲੱਗੇ ਆ। ਸਰਦਾਰੀ ਪਹਿਰਾਵਾ ਤੋਂ ਪਹਿਲਾ ਸੂਟ। ਹਾਂ, ਬਾਈਂਗ ਬਾਈਂਗ ਵੀ ਸਾਡੀ ਪਹਿਲੀ ਹੈ ਨਾ ਉਦਣ ਜਦੋਂ।
ਪਹਿਲਾ ਪਹਿਲਾ ਪਾਰਸਲ ਸਾਡਾ ਹੀ ਹੈ, ਕਿਉਂਕਿ ਜਦੋਂ ਉਹ ਲਾਈਵ ਹੋਏ ਸੀ ਨਾ, ਉਸੇ ਵੇਲੇ ਅਸੀਂ ਡੈ ਪਏ ਹਾਂ ਸਿਲੈਕਟ ਕਰਨਾ ਸੂਟ ਵੀ।
ਹੂੰ ਚਲੋ ਵੇਖੀਏ ਭਲਾ ਸੂਟ ਕਿਵੇਂ ਦਾ ਵਾ, ਕਿਹੜਾ ਵਾ। ਚਲੋ ਖੋਲੋ ਆਪਣੇ ਸ਼ੁਭ ਹੱਥਾਂ ਨਾਲ।
ਡਾਇਰੈਕਟ ਖੋਲਦੇ ਹਾਂ।
ਕੁਝ ਐਵੇਂ ਦਾ ਵਾ ਇਹਦੀ ਪੈਕਿੰਗ।
ਫੋਟੋ ਤੇ ਤੇ ਜਿਵੇਂ ਦਾ ਵੇਖਿਆ ਸੀ।
ਵਾਓ,
ਆ ਪਰਚੀ ਪੁਰਚੀ ਇਹਨਾਂ ਦੀ ਬਿੱਲ ਹੋਣਾ।
ਬਿੱਲ ਹੋਣਾ, ਪਤਾ ਨਹੀਂ ਕੀ ਹੈ।
ਹਾਈ ਕਲਰ ਕਿੱਡਾ ਸੋਹਣਾ ਲੱਗਣ ਡਿਆ। ਓਹੋ ਹੋ ਹੋ, ਨਹੀਂ ਨਹੀਂ, ਇਹ ਸੂਟ ਆ ਪਰ ਆਹ ਚੁੰਨੀ ਵਰਗਾ ਪਤਲਾ।
ਇਹ ਚੁੰਨੀ ਹੈ? ਹੂੰ ਪਤਲਾ ਅੱਛਾ
ਉਹ ਜਿਹੜਾ ਹੁੰਦਾ ਜਿਹੜਾ ਕੱਪੜਾ, ਖਰੇ ਨੂੰ ਕਿਹੜਾ ਕੱਪੜਾ ਬੋਲਦੇ ਈ ਉਹ, ਕੀ ਇਹਨੂੰ ਬੋਲਦੇ ਆ, ਮੈਨੂੰ ਤਾਂ ਨਾਮ ਹੀ ਭੁੱਲ ਗਿਆ। ਆਹ ਹੀ ਸੂਟ ਮੇਰਾ
ਔਰਗੈਂਜ਼ਾ ਆ ਲਿਖਿਆ ਉੱਪਰ ਨਾਂ ਦਾ, ਉੱਪਰ ਲਿਖਿਆ ਪਰਚੀ ਦੇ ਉੱਪਰ।
ਔਰਗੈਂਜ਼ਾ। ਹਾਂ, ਉਹ ਤੁਹਾਨੂੰ ਯਾਦ ਹੀ ਉਹ, ਮੈਨੂੰ ਚੇਤਾ ਭੁੱਲ ਗਈ। ਅੱਛਾ ਅੱਛਾ, ਆਹ ਅਗਲਾ ਪਾਸਾ ਵਾ, ਇਹਦੇ ਨਾਲ ਹੀ ਆ ਪਿਛਲਾ ਪਾਸਾ ਵਾ। ਏਦਾਂ ਇਹਦੇ ਥੱਲੇ ਲਾਈਨਿੰਗ ਲੱਗਣੀ ਆ, ਫੇਰ ਇਹ ਤਿਆਰ ਹੋਣਾ ਸੂਟ ਏਦਾਂ ਵਾ। ਤੇ
ਜਦੋਂ ਡੇ ਸੀ ਨਾ ਲਾਂਚ ਕੀਤੀ ਸੀ ਉਹਨਾਂ ਨੇ।
ਆਹ ਬਾਹਾਂ ਦੀ ਕਢਾਈ
ਕਿੱਥੇ?
ਆ, ਇੱਕ ਇੱਕ ਤਾਰ ਤੇ ਆ ਤਿੰਨ ਸਟਾਰ ਇੱਥੇ, ਦੋ ਸਟਾਰ ਇੱਥੇ।
ਅੱਛਾ ਅੱਛਾ, ਚਲੋ।
ਜਦੋਂ ਵਲੌਗ ਉਹਨਾਂ ਨੇ ਬਣਾਇਆ ਸੀ ਨਾ ਉਹਦੇ ਵਿੱਚ,
ਹਾਂ, ਜਦੋਂ ਲਾਈਵ ਕੀਤਾ ਸੀ ਉਹਨਾਂ ਨੇ, ਆਪਾਂ ਉਦੋਂ ਹੀ ਕਰ ਲਿਆ ਸੀ, ਖਰੀਦ ਲਿਆ ਸੀ ਇਹ ਉਸੇ ਦਿਨ ਹੀ।
ਹਾਂ, ਤੇ ਇਹੋ ਹੀ ਮੈਨੂੰ ਫਸਟ ਨੰਬਰ ਤੇ ਪਸੰਦ ਆਇਆ ਸੀ। ਕਲਰ ਤਾਂ ਹੋਰ ਵੀ ਬੜੇ ਸੀ, ਪਰ ਇਹ ਆ ਵੀ ਬਲੈਕ ਤੇ ਵੈਸੇ ਵੀ।
ਨਹੀਂ, ਭੈਣਾਂ ਨੇ ਫੋਨ ਵੀ ਬੜੇ ਕੀਤੇ ਵੀ ਹਨਾ ਵੀ ਤੁਸੀਂ ਲੈ ਲਓ, ਸਾਡੇ ਵਾਸਤੇ ਲੈ ਕੇ ਰੱਖ ਲਿਓ, ਆਊਟ ਆਫ ਸਟਾਕ ਹੋ ਗਿਆ ਸੀ।
ਹਾਂ, ਇੱਕ ਮੈਨੂੰ ਮੈਸੇਜ ਉਂਝ ਵੀ ਆਇਆ ਸੀ WhatsApp ਤੇ, ਆਂਦੇ ਸੀ ਵੀ ਉਹ ਕਲਰ ਦਾ ਸੂਟ ਪੁੱਛਿਓ। ਮੈਂ ਉਹ ਤੇ ਮੈਂ ਕਰ ਵੀ ਲਿਆ ਸੀ, ਇਹਨਾਂ ਨੂੰ ਕਹਿ ਵੀ ਦਿੱਤਾ ਸੀ ਤੇ ਉਹ ਆਰਡਰ ਬੁੱਕ ਹੋ ਗਿਆ।
ਹੋਰ ਆ ਗਏ ਹੋਣੇ ਆ, ਅਗਲੇ ਦਿਨ ਹੀ ਆ ਗਏ ਹੋਣੇ ਹੋਰ।
ਹਾਂਜੀ ਆਹੋ, ਇਹ ਆਂਦੇ ਸੀ ਵੀ ਮੰਗਵਾ ਦਾਂਗੇ ਹੋਰ, ਇਹ ਉਹਨਾਂ ਨੇ ਕਿਹਾ ਸੀ ਵੀ ਇੱਕੋ ਪੀਸ ਆ। ਆ ਸਲਵਾਰਾਂ ਨਾਲ, ਸਲਵਾਰ ਦਾ ਕੱਪੜਾ ਖਰੇ ਸ਼ਿਲਕ ਦਾ ਸ਼ਾਇਦ, ਮੈਨੂੰ ਕੱਪੜਾ ਕੁੱਪੜਾਂ ਦਾ ਭੇਤ ਘੱਟ ਹੀ ਹੈ, ਪਛਾਣ ਪਛੂਣ ਵੀ ਕਿਹੜਾ ਕਿਹੜੇ ਕੱਪੜੇ 'ਚ ਹੁੰਦਾ ਵਾ।
ਪਹੁੰਚਿਆਂ ਤੇ ਆ? ਹਾਂ, ਪਹੁੰਚਿਆਂ ਤੇ ਆ।
ਹਾਂ, ਸ਼ਾਇਦ ਇਹ ਸ਼ਿਲਕ ਦਾ ਮੈਨੂੰ ਲੱਗਦਾ। ਆਹ ਨੈਟ ਲੱਗੀ ਉੱਪਰ, ਨੈਟ ਦੇ ਉੱਤੇ ਆ ਕਢਾਈ ਹੋਈ ਆ।
ਚੱਲ ਚੁੰਨੀ
ਆ ਇਦਾਂ ਪਹੁੰਚੇ ਬਣ ਜਾਣੇ ਆ।
ਚੁੰਨੀ ਹਾਈ ਪਈ ਹੱਥ ਤੇ
ਆਹ ਦੁਪੱਟਾ, ਦੁਪੱਟੇ ਕਰਕੇ ਮੈਨੂੰ ਜ਼ਿਆਦਾ ਵਧੀਆ ਲੱਗਾ, ਜਦੋਂ ਉਹਨਾਂ ਨੇ ਖੋਲ ਕੇ ਦੁਪੱਟਾ ਦੱਸਿਆ ਸੀ ਨਾ, ਬਹੁਤ ਪਿਆਰਾ ਲੱਗਾ ਸੀ।
ਉੱਪਰ ਲੈ ਭਲਾ, ਕਿਵੇਂ ਦਾ ਲੱਗਦਾ?
ਹਾਂ, ਆਹ ਸਾਰੀ ਕਢਾਈ ਆ ਤੇ ਆਹ ਜਿਹੜਾ ਵਾ ਇਹ ਉਹ ਜਿਹੜਾ ਗੋਟਾ ਹੁੰਦਾ ਵਾ ਛੋਟਾ ਛੋਟਾ, ਉਹਦੇ ਨਾਲ ਸਾਰਾ ਕਵਰ ਕੀਤਾ ਫਲਾਵਰ ਨੂੰ। ਠੀਕ ਆ, ਸੋਹਣਾ ਲੱਗਾ।
ਹੂੰ ਹੁਣ ਸੀਪ ਕੇ ਪਤਾ ਲੱਗੂ, ਜਦੋਂ ਸੀਪੂਗਾ ਫਿਰ ਪਤਾ ਲੱਗੂ।
ਹੂੰ
ਹਾਂ, ਹੁਣ ਠੀਕ ਹੈ, ਵਧੀਆ ਵਧੀਆ।
ਦੱਸੋ ਫਿਰ ਕਿਵੇਂ ਦਾ ਲੱਗਾ? ਠੀਕ ਆ, ਵਧੀਆ ਲੱਗਾ।
ਹੂੰ
ਬੰਬਲ ਵੀ ਲੱਗੇ ਥੱਲੇ ਆ ਜਿਹੜੇ ਲਟਕਣ ਜੇ।
ਚੱਲ ਹੁਣ ਇਹ ਸੀਵਾਂਗੇ, ਸੀ ਕੇ ਤੇ ਫਿਰ ਪਤਾ ਲੱਗੂ।
ਹਾਂ, ਸੀ ਕੇ ਫਿਰ ਪਾਵਾਂਗੇ, ਫਿਰ ਪਤਾ ਲੱਗੂ ਕਿਵੇਂ ਦਾ ਲੱਗਦਾ।
ਹੂੰ ਨਹੀਂ, ਹੈ ਹੀ ਸੋਹਣਾ ਵਾ ਸੂਟ, ਹੈ ਹੀ ਸੋਹਣਾ ਵਾ।
ਹੁਣ ਤੇ ਬੜਾ ਸੋਹਣਾ ਲੱਗਾ ਮੈਨੂੰ ਤੇ ਕਲਰ ਵੀ। ਹਾਂ, ਆਹ ਬਲੈਕ ਵਾ ਤੇ ਆਹ ਪਿਓਰ ਵਾਈਟ ਵੀ ਨਹੀਂ ਆ ਨਾ, ਜਿਸ ਤਰ੍ਹਾਂ ਕਰੀਮ ਕਲਰ ਜਿਹਾ, ਕਰੀਮ ਤੇ ਥੋੜੀ ਥੋੜੀ ਗ੍ਰੇ ਸ਼ੇਡ ਮਾਰਦਾ, ਥੋੜਾ ਥੋੜਾ ਕਰੀਮ, ਜਿੱਦਾਂ ਡਾਰਕ ਗ੍ਰੇ ਆ ਨਾ ਵਿੱਚ, ਥੋੜਾ ਥੋੜਾ ਲਾਈਟ ਗ੍ਰੇ ਕਰੀਮ ਇਦਾਂ ਦਾ ਸ਼ੇਡ ਮਾਰਨ ਡਿਆ।
ਹੂੰ ਕਰੀਮ ਕਲਰ ਆ। ਹੂੰ ਹਾਂਜੀ, ਹੁਣ ਇਹਦੀ ਕਰੂਗੀ ਇਹ ਸਟਿਚਿੰਗ। ਤੇ ਜੇ ਤੁਸੀਂ ਚਾਹੁੰਦੇ ਜੇ ਵੀ ਸਟਿਚਿੰਗ ਦਾ ਵੀ ਵਲੌਗ ਬਣਾਇਆ ਜਾਏ ਹਨਾ, ਪਿਛਲੀ ਵਾਰ ਜਦੋਂ ਆਪਾਂ ਜਦੋਂ ਇਹਨੇ ਫਰਾਕਾਂ ਸੀਤੀਆਂ ਸੀ ਨਾ ਉਹਨਾਂ ਦੀਆਂ ਗੁਰਮੇਹਰ ਦੀਆਂ ਤੇ ਸਾਹਿਬ ਦੇ ਸੂਟ ਸੀਤੇ ਸੀ, ਉਦੋਂ ਕਈਆਂ ਭੈਣਾਂ ਨੇ ਕਿਹਾ ਵੀ ਸਟਿਚਿੰਗ ਦਾ ਵਲੌਗ ਜ਼ਰੂਰ ਪਾਇਓ।
ਗੁਰਮੇਹਰ ਦੀ ਸੀਤੀ।
ਤੇ ਉਹ ਸਾਡੇ ਕੋਲ ਪਿਆ ਨਹੀਂ, ਟਾਈਮ ਨਹੀਂ ਲੱਗਾ।
ਟਾਈਮ ਨਹੀਂ ਲੱਗਾ। ਹੁਣ ਕੋਈ ਨਹੀਂ, ਫਰਾਕ ਦਾ ਵੀ ਕਿਸੇ ਵਾਰੀ ਪਾਵਾਂਗੇ। ਤੇ ਜੇ ਤੁਸੀਂ ਚਾਹੁੰਦੇ ਹੋ ਵੀ ਸੂਟ, ਕਈਆਂ ਭੈਣਾਂ ਨੇ ਕਿਹਾ ਸੀ ਵੀ ਆਪਣੇ ਸੂਟ ਦੀ ਵੀ ਕਟਿੰਗ ਦੱਸਿਓ ਵੀ ਕਿਵੇਂ ਕਰਦੇ ਹੋ, ਤੇ ਜੇ ਤੇ ਤੁਸੀਂ ਚਾਹੁੰਦੇ ਹੋ ਤੇ ਫਿਰ ਦੱਸ ਦਿਓ, ਫਿਰ ਮੈਂ ਇਹਦੀ ਕਟਿੰਗ ਕਰਾਂਗੀ ਤੇ ਮੈਂ ਨਾਲ ਮੈਂ ਬਣਾ ਲਾਂਗੀ ਵਲੌਗ ਤੇ ਫਿਰ ਤੁਹਾਨੂੰ ਦੱਸ ਦਾਂਗੀ। ਤੇ ਆਪਣੇ ਸੂਟ ਦੀ, ਆਪਣੇ ਮੇਚੇ ਦੀ ਕਟਿੰਗ ਮੈਂ ਜਿ- ਜਿਵੇਂ ਕਰਾਂਗੀ ਤੇ ਬਾਅਦ ਵਿੱਚ ਫਿਰ ਪਾ ਕੇ ਵੀ ਦੱਸਾਂਗੇ ਵੀ ਕਿਵੇਂ ਦਾ ਲੱਗਦਾ ਏ।
ਨਹੀਂ ਲੱਗਣਾ ਤਾਂ ਸੋਹਣਾ ਹੀ ਹੈ ਚੱਲ, ਪਰ ਵਧੀਆ ਰਿਹਾ ਐਕਸਪੀਰੀਅੰਸ ਸਾਡਾ।
ਹਾਂ, ਆਹੋ ਚਲੋ।
ਅ, ਪਹਿਲੀ ਪਰਚੇਸ ਸੀ ਉਹਨਾਂ ਦੇ।
ਇਹ ਪਤਾ ਲੱਗਾ ਵੀ ਪਹਿਲਾ ਪਾਰਸਲ ਸਾਨੂੰ ਮਿਲਿਆ ਨਾ, ਵੀ ਪਹਿਲਾ ਆਰਡਰ ਨਹੀਂ ਕਿਸੇ ਨੇ ਵੀ ਕੀਤਾ, ਸਭ ਤੋਂ ਪਹਿਲਾ ਵਾਲਾ ਸਾਡਾ ਪਾਰਸਲ ਆ।
ਹੂੰ ਪਹਿਲਾ ਪਾਰਸਲ ਸਾਡਾ ਬਿਨਾਂ ਸਿਲਾਈ ਤੋਂ ਆਇਆ ਇਹ ਸਰਦਾਰੀ ਪਹਿਰਾਵਾ ਤੋਂ। ਜਿੱਦਣ ਵੈਬਸਾਈਟ ਲਾਂਚ ਕਰ ਰਹੇ ਸੀ ਉਦਣ ਹੀ ਆਪਾਂ ਇਹ ਬਾਏ ਕਰ ਲਿਆ ਸੀ ਤੇ ਇੱਕੋ ਪੀਸ ਹੈਗਾ ਸੀ, ਉਸ ਤੋਂ ਬਾਅਦ ਵੀ ਆ ਗਏ ਆ ਪੀਸ ਤੇ ਮਿਲ ਗਿਆ ਸਾਨੂੰ, ਕੋਈ ਮੁਸ਼ਕਲ ਨਹੀਂ ਆਈ। ਸਿੰਪਲ ਦੱਸਿਆ ਤੁਹਾਨੂੰ, ਦਿਖਾਇਆ ਸਾਰਾ ਵੀ ਕਿਵੇਂ ਕਰਨਾ ਵਾ, ਆਰਡਰ ਕਿਵੇਂ ਕਰਨਾ ਵਾ ਉਹਨਾਂ ਦੀ ਵੈਬਸਾਈਟ ਤੇ ਜਾ ਕੇ। ਸਿੰਪਲੀ ਜੋ ਅ, ਕਰਦੇ ਹੋ ਫੋਲੋ ਕਰੀ ਜਾਓ ਤੇ ਬਹੁਤ ਸੌਖਾ ਵਾ ਆਰਡਰ ਕਰਨਾ। ਆਪਣਾ ਐਡਰੈਸ ਭਰ ਦਿਓ ਤੇ ਪੇਮੈਂਟ ਕਰ ਦਿਓ ਆਨਲਾਈਨ, ਬਸ ਸਿੰਪਲ ਹੀ ਆ। ਜਿਹੜੀ ਚੀਜ਼ ਪਸੰਦ ਹੁੰਦੀ, ਜਿਹੋ ਜਿਹਾ ਕਲਰ ਪਸੰਦ ਹੁੰਦਾ ਸਿਲੈਕਟ ਕਰ ਲਓ ਤੇ ਅੱਗੇ ਅੱਗੇ ਜਾਈ ਜਾਓ। ਬਹੁਤ ਸਿੰਪਲ ਪ੍ਰੋਸੈਸ ਰੱਖਿਆ ਵਾ ਤੇ ਤੁਸੀਂ ਵੀ ਬਾਏ ਕਰਨੇ ਆ, ਵੀਡੀਓ ਦੇਖ ਲਿਓ। ਮੈਂ ਜਿਹੜਾ ਇਸ ਤੋਂ ਪਹਿਲਾਂ ਜਿਹੜਾ ਕਲਿੱਪ ਲਾਇਆ ਨਾਲ ਵੀ ਕਿਵੇਂ ਕਿਵੇਂ ਇਹਨਾਂ ਨੂੰ ਇਹਨੂੰ ਆਰਡਰ ਕਰਨਾ ਸੂਟ ਨੂੰ। ਤੇ ਬਾਕੀ ਹੁਣ ਦੇਖਾਂਗੇ ਇਹਨੂੰ ਜਦੋਂ ਸੀ ਕੇ ਪਾਉਂਦੀ ਆ, ਫਿਰ ਪਾਰਟੀ ਤੇ ਜਾਣਾ ਵਿਆਹ ਤੇ,
ਹਾਂ, ਵਿਆਹ ਦੀ ਪਾਰਟੀ ਉਹਨਾਂ ਦੀ ਉਹ ਵਾ ਸੰਦੀਪ ਦੇ ਵਿਆਹ ਦੀ ਪਾਰਟੀ ਜਿਹੜੀ ਆ ਮਾਏ ਵਾਲੀ ਚ, ਉਹਦੇ ਵਿੱਚ ਫਿਰ ਮੈਂ ਇਹੋ ਹੀ ਪਾਵਾਂਗੀ ਤੇ ਉਦੋਂ ਪਾ ਕੇ ਵੇਖਾਂਗੇ।
ਸੰਦੀਪ ਦੇ ਵਿਆਹ ਦੀ, ਤੇ ਉੱਥੇ ਪਾ ਕੇ ਜਾਵਾਂਗੇ। ਤੇ ਚਲੋ ਚੰਗਾ ਜੀ, ਅਹ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।